ਜਦ ਅਸੀਂ ਅ, ਪਹਿਲਾਂ ਪੰਜ ਭਾਈ ਇਕੱਠੇ ਤੇ ਜਦ ਪ੍ਰੇਮ ਇਹੋ ਜਿਹਾ ਹੁੰਦਾ ਤਾਂ ਨਾ ਇੱਕ ਦੂਸਰੇ ਨਾਲ, ਨਾ ਤਾਂ ਜੇ ਬੜੇ ਨੇ ਕਹਿਤੀ ਗੱਲ ਤਾਂ ਜਾ ਕੇ ਖੇਤੇ ਚਲੇ ਜਾਂਦੇ।
ਹਾਂ। ਹਾਂ।
ਅੱਛਾ। ਹਾਂ, ਸੂਟ ਵੀ ਇੱਕੋ ਹੁੰਦਾ ਤਾਂ ਸਾਰਿਆਂ ਕੋਲ, ਜਿਹੜਾ ਨਵਾਂ ਪਾ ਕੇ ਜਾਣਾ ਪੰਜਾਂ ਨੇ ਪਾ ਲੈਣਾ।
ਬਦਲ ਬਦਲ।
ਬਦਲ ਬਦਲ ਕੇ ਜਦ ਇਕੱਠੇ ਤਾਂ ਜਾਂਦੇ ਨਹੀਂ ਤੇ ਆਪਣੇ ਜਦ।
ਹਾਂ, ਜਿਹਨੇ ਬਾਹਰ ਜਾਣਾ ਬਸ ਉਹ ਪਾ ਲਓ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ। ਤੇ ਇੱਧਰ ਬਾੜੇ 'ਚ ਪੁੱਜੇ ਵੇ ਜੀ, ਚਾਚਾ ਜੀ ਕੋਲ ਟਰੈਕਟਰ ਲੈ ਕੇ ਜਾਣਾ ਹੁਣ। ਟਰੈਕਟਰ ਵੀ ਤੁਹਾਨੂੰ ਦੱਸ ਦਿੰਦਾ, ਗੰਨੇ ਦੀ ਗਡਾਈ ਚੱਲਣੀ ਹੈ ਜੀ ਅੱਜ। ਤੁਸੀਂ ਦੇਖਿਆ ਪਿੱਛੇ ਬਲੌਗਾਂ ਦੇ ਵਿੱਚ ਵੀ ਬੈੱਡ ਵਾਲਾ ਗੰਨਾ ਬੀਜ ਹੋ ਗਿਆ ਤਾਂ, ਤੇ ਉਹਦੇ ਖਾਤਰ ਫਾਲੇ ਵੀ ਲਿਆਂਦੇ ਆ ਜੀ ਕੱਲ੍ਹ ਨਵੇਂ, ਉਹ ਵੀ ਤੁਹਾਨੂੰ ਦਿਖਾ ਦਿੰਦਾ ਵੀ ਕਿੱਦਾਂ ਦੇ ਆ। ਚਲੋ ਬਾਕੀ ਖੇਤ 'ਚ ਜਾ ਕੇ ਮਿਲਾਉਂਦਾ, ਤੇ ਬਾਕੀ ਦਿਖਾ ਦਿੰਦੇ ਜੀ ਫਾਲੇ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ ਬਾਈ, ਲੱਗੇ ਹੋਏ ਆ ਐਕਸਪੈਰੀਮੈਂਟ ਕਰਨ, ਨਵੇਂ ਫਾਲੇ ਲਿਆਂਦੇ ਆ। ਤੇ ਬਾਕੀ ਚਲੋ ਗੰਨਾ ਸਿਰਿਆਂ ਪਰ ਟੁੱਟਦਾ, ਵਿੱਚ ਨਹੀਂ ਟੁੱਟਦਾ ਹੈਗਾ। ਤੁਸੀਂ ਦੇਖਿਆ?
ਸਿਰਿਆਂ ਪਰ ਆਇਆ ਨਾ ਗੰਨਾ ਹੋ ਗਿਆ ਸਰ ਜੀ ਬੜਾ, ਤਾਂ ਹੋ ਗਿਆ।
ਹਾਂ, ਬਾਕੀ ਗਾਂ ਤੇ ਅੱਗੇ ਤੇ ਪਤਾ ਲੱਗ ਗਿਆ, ਸਿਰਿਆਂ ਪਰ ਵਿਹਲਾ ਰੱਖ ਦੂੰਗੇ।
ਹਾਂ, ਨਵੀੜਾ ਤਾਂ ਬਹੁਤ ਕਰਦਾ ਹੁਣ।
ਪੂਰੀ ਨਵੇੜਾ ਕਰਦਾ ਬਾਈ। ਇਹ ਨਵੇਂ ਹਾਲ ਬਾਈ।
ਇਹ ਤਾਂ ਨਵੇਂ ਹਾਂ, ਇਹ ਤਾਂ ਮੌਜ ਹੋ ਗਈ, ਨਹੀਂ ਤਾਂ ਭਾਵੇਂ ਗੜਾਈ ਦਾ ਬਹੁਤ ਔਖਾ ਸਾਹਮਣੇ।
ਹਾਂ।
ਆਪਾਂ ਜੇ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਲੈਂਦੇ ਬਈ।
ਹੂੰ।
ਤਿੰਨ ਕਿੱਲਾ ਕਟਾਈ ਕਰਦੇ ਕਿ ਆਏ ਤੇ
ਬਾਕੀ ਆ ਫਲ
ਹਾਂ, ਤਿੰਨ ਭਲਾ ਚਾਰ ਪਹਿਲਾਂ ਕਰਦੇ, ਇਹ ਤਾਂ
ਹਾਂ
ਫਲ ਇੱਧਰ ਉੱਧਰ ਫਲ ਇੱਧਰ ਉੱਧਰ ਹੋ ਜਾਂਦੇ ਆ।
ਲੱਗੇ ਰਹੇ ਜਦ ਤੱਕ ਉਹ ਨਹੀਂ ਆਉਂਦਾ।
ਹਾਂ, ਫਲ ਇੱਧਰ ਉੱਧਰ ਜਿੱਧਰ ਮਰਜ਼ੀ ਕਰ ਲੈ।
ਅੱਛਾ, ਨਟ ਵਾਲਾ ਸਿਸਟਮ।
ਹਾਂ, ਨਟ ਪਾਏ ਮੈਂ ਨਟ ਵੀ ਕਲੰਪ ਮੰਗਣਾ ਪਾਏ ਮੈਂ।
ਹੂੰ।
ਹਾਂ, ਇੱਕਣਾ ਹੈ। ਬਾਕੀ ਦਿਖਾ ਦੇ ਦਿੰਦਾ ਪੂਰਾ ਚੱਲਦਾ ਸੀ।
ਪੂਰੀ ਤੈਨੂੰ ਚੀਜ਼ ਵਧੀਆ ਲੱਗੀ ਇਹ?
ਇਹ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਇਹ ਤਾਂ ਚੀਜ਼ ਬਹੁਤ ਵਧੀਆ,
ਹਾਂ ਹਾਂ, ਲੈ ਦੋ ਦੋ ਫੁੱਟ ਦੀ ਫਾਂਟ ਜਾਂਦੀ ਬਾਈ ਦੋਨਾਂ ਸਾਈਡ ਤੇ।
ਇਹ ਚੀਜ਼ ਬਹੁਤ ਵਧੀਆ।
ਦੇਖੋ ਬਾਈ ਕਿਵੇਂ ਲੱਗਿਆ ਫਿਰ ਪ੍ਰੋਜੈਕਟ। ਹੂੰ। ਲਓ ਜੀ ਬਾਈ, ਮੋਟਰ 'ਤੇ ਪਹੁੰਚ ਗਏ। ਪਨੀਰੀ ਪੂਰੀ ਦੱਸ ਤੇ- ਤੇਰੇ ਬਰਾਬਰ ਹੈ ਆਪਣੀ ਛੱਬੀ।
ਹਾਂ, ਬਰਾਬਰ ਹੈ, ਬਰਾਬਰ ਹੀ ਚੱਲਦੀ
ਦੱਸ ਦੇ, ਮੈਂ ਤਾਂ ਹੁਣ ਰੇਹ ਪਾਉਣਾ ਇਹਦੇ ਚ।
ਪੂਰੀ ਮੈਨੂੰ ਪੁੱਛ ਰਿਹਾ ਕਹਿੰਦਾ ਖੁਰਾਕ ਪਾਈ ਕੋਈ ਪਹਿਲਾਂ? ਮੈਂ ਕਿਹਾ ਕੁਛ ਨਹੀਂ ਪਾਇਆ ਹਲੇ।
ਨਾ, ਬਰਾਬਰ ਹੈ।
ਪੂਰੀ ਪਾਤੀ ਤਾਂ ਖੁਰਾਕ ਪਹਿਲੀ।
ਇੱਕ ਗੱਲ ਆ, ਮੈਂ ਪੂਰੀ ਦੀ ਪਨੀਰੀ ਦੇ ਕਹਿ ਪੂਰੀ ਡੀਲਾ ਬਹੁਤ ਹੈ ਚੱਲਣ।
ਮੈਂ ਨਹੀਂ ਐਨੇ ਪਾਈ ਨਹੀਂ, ਉਹ ਉਹ ਤਾਂ ਹੀ ਤਾਂ ਨਵੀਂ ਬੀਜੀ ਹੈ ਦੂਈ ਦੂਈ ਇੱਧਰਲੇ ਕਿੱਲੇ 'ਚ ਤਾਂ ਹੀ ਬੀਜੀ ਹੈ।
ਤੂੰ ਘਬਰਾਇਆ ਕਾਤੇ ਆ? ਦੋਨਾਂ ਕੈਰੀਆਂ ਚੋਂ ਜਿਹੜੀ ਮਰਜ਼ੀ ਪੱਟ ਲਈ, ਤੇਰੀ ਹੀ ਹੈ।
ਉਹ ਤਾਂ ਫਿਰ ਮੌਕੇ ਪਤਾ ਹੈ, ਕਰੇ ਦੇਣਾ ਕੰਮ।
ਆ ਬਿੱਟੂ ਬਾਈ, ਕੀ ਹਾਲ ਹੈ?
ਉਹ ਹਾਂ ਲੈ ਬਾਈ, ਇਹ ਬੰਦਾ ਸੁਣ ਲਓ, ਇਹ ਬੰਦਾ ਆਉਂਦਾ ਅੱਗੇ ਮੋਟਰ ਪਰ ਸਾਗ ਸੂਗ ਲੈਣ ਆਉਂਦਾ ਨਾ, ਠੀਕ ਨੀ?
ਵਧੀਆ ਜੀ, ਵਧੀਆ। ਹਾਂ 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 ਹਾਂ। ਅੱਜ ਪਨੀਰੀ ਦੇਣੀ ਹੁਣ ਨੂੰ?
ਅੱਜ ਪਨੀਰੀ ਨਹੀਂ, ਇਹ ਆ ਬਾਈ ਜਲੰਧਰ ਵਾਲੇ ਬਾਈ ਦਾ ਮਨਿੰਦਰ ਦਾ ਕਰਨਾ ਕੰਮ ਲੱਕੜ ਦਾ।
ਹਾਂ। ਅੱਛਾ, ਠੀਕ ਆ, ਠੀਕ ਆ।
ਤੇ ਮੈਨੂੰ ਫੋਨ ਕਰਦਾ ਕੱਲ, ਮੈਂ ਜਾ ਵੀ ਆਇਆ, ਬਿੱਟੂ ਬਾਈ ਕੰਮ ਹੈ ਬੜਾ। ਬਾਈ ਨੇ ਖੁੱਲੇ ਦਿਲ ਨਾਲ ਕਹਿਤਾ, ਕਹਿੰਦਾ ਵੀਰ ਨੂੰ ਕਹਿਦੀ ਚਾਹੇ ਘਰੇ ਰਹੇ, ਰੋਟੀ ਉੱਥੇ ਹੀ ਮਿਲੂਗੀ।
ਵੀ ਜੋ ਲਾਉਣਾ ਇੱਕ ਨੰਬਰ ਚ, ਵੀ ਐ ਨਾ ਹੋ ਜਵੇ, ਵਿੰਗੀ ਨਾ ਹੋ ਜਵੇ।
ਬਸ।
ਨਹੀਂ ਵਿੰਗੀ ਨਹੀਂ ਹੁੰਦੀ।
ਇਹਦਾ ਬਿੱਟੂ ਵੀ ਕਹਿੰਦਾ ਕਹਿੰਦਾ ਗਾਰੰਟੀ ਵਾਲਾ ਕੰਮ ਹੋਣ ਲੱਗ
ਨਾ ਨਾ ਠੀਕ ਹੈ,
ਗਰੰਟੀ ਵਾਲਾ ਤੀਹ ਸਾਲ ਦੀ ਗਰੰਟੀ ਵਾਲਾ,
ਹਾਂ।
ਤੀਹ ਸਾਲ ਦੀ ਗਾਰੰਟੀ ਵਾਲਾ ਠੀਕ ਹੈ ਨਾ।
ਤੀਹ ਸਾਲ ਦੀ ਗਰੰਟੀ, ਬਿੱਲ ਕੱਟ ਕੇ ਦੇ।
ਛੱਤ ਤੇ ਧਰਤੀ ਤੇ ਲੈ ਕੇ ਛੱਤ ਨੂੰ ਲਾਉਣੀ, ਇੱਧਰ ਨੂੰ ਪੰਦਰਾਂ ਫੁੱਟ, ਪਤਾ ਨਹੀਂ ਚੌੜੀ ਕਿੰਨੀ, ਸੋਲਾਂ ਕੰਧ।
ਠੀਕ ਹੈ।
ਸੀਲਿੰਗ ਲਾਉਣੀ ਹੈ?
ਕਿਚਨ ਵੀ ਹਾਂ, ਉਹ
ਹਾਂ
ਅੱਛਾ,
ਕੱਪ ਬੋਰਡ ਆ ਦੋ।
ਕਾਬੋਰਡ ਆ, ਕਾਬੋਰਡ ਆ, ਕਿਚਨ
ਕਿਚਨ ਬਣਾਉਣਾ, ਕਿਚਨ ਦੇ ਵਿੱਚ ਬਣਾਉਣੇ ਬਾਕਸ।
ਠੀਕ। ਉਹਦੇ ਬਾਕਸ ਹਾਂ ਮੈਂ ਦਿਖਾ ਦੂੰਗਾ ਤੈਨੂੰ, ਬਣਾਏ ਪਏ ਆਪਾਂ ਚੱਲੂਗੇ
ਹੂੰ।
ਨਹੀਂ ਫਿਰ ਲੱਕੜੀ ਉਰੇ ਤੇ ਜਾਉਂਗੇ ਰੋਪੜ ਤੇ ਕਿ ਉੱਥੇ ਤੇ ਮਿਲੂਗੀ?
ਤੇ ਮਾਰ ਇੱਥੇ ਤੇ ਉਰੇ ਤੇ ਯਾਰ ਬਿੱਲ ਉਰੇ ਤੇ ਨਾ ਪਤਾ ਗੱਲ
ਰੋਪੜ ਤੇ ਲੈ ਜਾਣੀ ਗੱਡੀ ਭਰ ਕੇ।
ਉਹਰੇ ਤੇ ਮਹਿੰਗੀ ਪੈ ਜਾਣੀ ਹੈ ਨਾ।
ਕਿਆ, ਨਹੀਂ ਮਹਿੰਗੀ ਨਹੀਂ ਪੈਣੀ। ਉਰੇ ਜਿਹੜਾ ਨੂੰ ਉਰੇ ਤੇ ਬਿੱਲ ਕੱਟ ਕੇ ਕਹਿੰਦੇ, ਉੱਥੇ ਕਿਆ ਪਤਾ ਦਵੇ ਨਾ ਦਵੇ। ਤੀਹ ਸਾਲ ਦੀ ਗਰੰਟੀ ਹੈ, ਬਿੱਲ ਕੱਟ ਕੇ ਦਊਂਗਾ ਪੱਕਾ ਬਿੱਲ।
ਹਾਂ।
ਪੂਰੀ ਉਰੇ ਤੇ ਇੱਕ ਆਏ ਨਾ ਸਮਾਨ ਚੱਕ ਕੇ ਇਹਨਾਂ ਨੂੰ ਭੇਜਤਾ, ਹੁਣ ਕਹਿਣ ਜੋਗੇ ਆ।
ਯਾਰ ਕਹਿਣ ਨਾਲੇ ਦੂਆ ਨੰਬਰ ਬਿੱਲ ਪੱਕਾ ਦੇਣਾ, ਆਪਾਂ ਨੂੰ ਕੋਈ ਮਤਲਬ ਨਹੀਂ ਹੋਣਾ।
ਨਾ ਗੱਲ ਤਾਂ
ਅਗਲਾ ਜੇ ਕੱਲ੍ਹ ਨੂੰ ਖਰਾਬ ਹੁੰਦਾ ਤਾਂ ਮਾਲਕ ਕੇਸ ਕਰ ਸਕਦਾ, ਕੰਪਨੀ ਪਰ ਕੇਸ ਹੋਊਗਾ, ਕੰਪਨੀ ਨੇ ਬਿੱਲ ਕੱਟ ਕੇ ਦੇਣਾ
ਹਾਂ,
ਅੱਬਲਵਾ ਖਰਾਬ ਹੁੰਦੇ ਨਹੀਂ ਹੈਗੇ।
ਉਰੇ, ਠੀਕ ਹੈ ਨਾ? ਨਾ ਖਰਾਬ ਨਹੀਂ, ਜਿਹੜੀ ਵਧੀਆ ਦੇ ਰਹੀ ਚੀਜ਼ ਉਹ ਅਗਲਾ ਆਪਣੀ ਕੰਪਨੀ ਚੱਕ ਰਹੀ ਆ, ਆਪਾਂ ਨੂੰ ਕੋਈ ਮਤਲਬ ਨਹੀਂ।
ਮਿਸਤਰ ਬਾਈ ਦੇ ਵੀ ਉਹੀ ਲੱਗਿਆ।
ਮਾਲਕ ਕੇਸ ਕਰੇ ਕੰਪਨੀ ਤੇ, ਮਤਲਬ ਕਿ ਜਿੰਨਾ ਤੇਰਾ ਹਰਜਾਨਾ ਸਾਰਾ ਭਰੂਗੇ।
ਜਾਣੀ ਮੇਰਾ ਬਿੱਟੂ ਯਾਦ ਹੈ ਉਹਨਾਂ ਨੂੰ, ਤੇਰਾ ਖਾਸੇ ਪੈਸੇ ਦਿੱਤੇ ਤੇ ਜਿਨ੍ਹਾਂ ਦਾ ਦਰਵਾਜ਼ਾ ਖਰਾਬ ਹੋਇਆ ਤਾਂ ਦਿੱਲੀ ਵਾਲਿਆਂ ਦਾ, ਫੈਵੀਕੋਲ ਮਾੜਾ ਆਇਆ ਤਾਂ ਜਿਹੜਾ, ਹਨਾ, ਬਹੁਤ ਪੈਸੇ ਮੋੜੇ ਬਈ।
ਦਿੱਲੀ ਹਾਂ ਹਾਂ ਉਹਨਾਂ ਦੇ ਬਾਈ ਗਰੰਟਡ ਦਾ ਠੀਕ ਆ, ਉਹਨਾਂ ਨੇ ਪੈਸੇ ਵਾਪਸ ਕਰੇ ਤੇ ਜਿਹੜੀ ਚੀਜ਼ ਦੀ ਗਰੰਟੀ ਆ ਉਹਦੀ ਚੀਜ਼ ਦੇ ਪੈਸੇ ਵਾਪਸ ਹੁੰਦੇ, ਜਿਹੜੀ ਚੀਜ਼ ਦੇ ਆਪਾਂ ਨੇ
ਫਿਰ ਤਾਂ ਗੱਲ ਠੀਕ ਆ, ਪੱਕਾ ਕੰਮ ਆ ਫਿਰ ਤਾਂ।
ਨਾ ਨਾ ਪੂਰੀ ਫੇਰ ਤਾਂ ਪੈਸੇ ਨਾ ਦੇਖੇ।
ਗਰੰਟੀ ਨਹੀਂ ਉਹ ਚੀਜ਼।
ਫਿਰ ਤਾਂ ਪੱਕਾ ਕੰਮ ਆ।
ਹੂੰ
ਹਾਂ ਬਾਈ ਗਰੰਟੀ 'ਚ ਪੈਸੇ, ਗਰੰਟੀ 'ਚ ਚੀਜ਼ ਦਿੰਦੇ, ਜੇ ਹੁਣ ਆਪਾਂ ਨੇ ਪੈਸੇ ਦੇਖਣੇ ਪਏ ਤਾਂ ਅਗਲਾ ਗਰੰਟੀ ਦਿੰਦਾ ਨਹੀਂ।
ਬਾ ਹੁਣ ਆਪਾਂ ਨੇ ਰਹਿਣ ਲੱਗ ਜਾਣਾ ਜਲੰਧਰ, ਉਧਰ ਹੈ ਕੋਠੀਆਂ ਬਹੁਤ
ਠੀਕ ਆ।
ਦੋਏ ਚਲੇ ਜਾਇਓ,
ਵਿਹਲੀਆਂ।
ਹਾਂ ਮੈਂ ਨਾਲ
ਦੋਏ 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 ਆਪਣਾ ਬਿਸਤਰੇ ਬੋਰੀ ਬਿਸਤਰੇ ਲੈ ਕੇ ਆਪਣੇ ਉੱਥੇ ਯਾਰ।
ਏਰੀਆ ਛੱਡੇ ਜਾਣਾ ਪੂਰੀ,
ਠੀਕ ਹੈ, ਇਹ ਇਹ ਉੱਥੇ ਦੋ ਹੀ ਜਣੇ ਸੀ ਕੰਮ ਕਰਕੇ ਆਉਂਗਾ।
ਛੱਡ ਦੇਣਾ, ਅਸੀਂ ਦੋਹਾਂ ਨਹੀਂ ਰਹਿਣਾ।
ਜੀਰੀ ਲਾ ਜੂਗੇ
ਹਾਂ
ਉਹ ਨਾਲੇ ਇਹ ਵੀ ਸਿੱਖ ਜੂਗਾ
ਹਾਂ,
ਜੀਰੀ ਲਾ ਕੇ ਜਾਊਂਗੇ,
ਨਾਲ, ਇਹ ਵੀ ਸਿੱਖ ਜੂ ਨਾਲ।
ਜੀਰੀ ਲਾ ਕੇ ਜਾਉਂਗੇ।
ਜੀਰੀ ਲਾ ਲੂਗੇ ਜਾਊਂਗੇ।
ਵੇ। ਠੀਕ ਹੈ, ਕਿਤੇ ਅੱਧਾ ਵੀ ਨਾ ਛੱਡ ਜਿਓ ਕੰਮ।
ਨਾ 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 ਜੀਰੀ ਜੂਰੀ ਲਾ ਲੂਗੇ।
ਹਾਂ
ਬਿੱਟੂ ਨਾਲ ਪਿਆਰ ਹੈ।
ਇਹ ਨਹੀਂ ਵਿੱਚ ਵੜਦਾ ਹੈਗਾ, ਇਹ ਵਿੱਚ ਨਹੀਂ ਵੜਦਾ।
ਹਾਂ ਮੈਂ ਤਾਂ ਬਾਹਰ ਤੇ ਹੀ ਸਪਰੇਅ
ਇਹ
ਨਾ ਨਾ, ਇਹ ਆਇਆ ਕਰੂਗਾ,
ਕਰਦਾ ਏ।
ਨਾ ਕੋਈ ਗੱਲ ਨਹੀਂ,
ਇਹ ਵੀ ਆਇਆ ਕਰੂਗਾ।
ਹਾਂ ਮੈਂ ਉਹ ਗੇੜਾ ਮਾਰ ਜੇ ਕਰੂਗਾ।
ਆਉਂਗਾ ਵੀ ਯਾਰ। ਹੈਂ
ਤਿੰਨਾਂ ਨੇ ਜਾਣਾ ਕਿਤੇ ਗੱਡੀ ਚੱਲਦੇ ਲੈ।
ਆਏ ਤਾਂ ਪੂਰੀ ਨੂੰ ਵੀ ਘੁਮਾ ਲਿਆਉਂਗੇ,
ਮਾਰੇ ਆਉਂਗੇ,
ਹਾਂ, ਪੂਰੀ ਨੇ।
ਪੂਰੀ ਘੰਟੇ ਦਾ ਹੀ ਕੰਮ ਹੈ ਦੁਪਹਿਰੇ ਦੁਪਹਿਰੇ।
ਮਾਰੇ ਆਉਂਗੇ ਕਿਹੜਾ
ਦੁਪਹਿਰ ਦੇ ਟਾਈਮ ਚੱਲੂਗੇ।
ਕੱਲ ਅਸੀਂ ਦੁਪਹਿਰੇ ਦੁਪਹਿਰੇ ਗਏ, ਦੁਪਹਿਰੇ ਦੁਪਹਿਰੇ ਹੀ ਮੁੜੇ ਜੰਤਰ ਕੱਢ ਕੇ ਕੁਛ ਦੱਪ। ਪੂਰੀ ਟਾਈਮ ਲੱਗਿਆ।
ਹਾਂ, ਪਰ
ਹਾਂ
ਨਾ, ਟਾਈਮ ਕੁਛ ਨਹੀਂ ਲੱਗਿਆ,
ਨਾ ਕੱਲ ਮੈਂ ਤਾਂ ਕਿਸੇ ਨਾਲ ਗਿਆ ਵਾ ਉੱਧਰ ਨੂੰ, ਮੈਂ ਤਾਂ ਪਿੰਡ ਕੰਨੀ ਦੇਖਿਆ ਵੀ ਗੱਡੀ।
ਗੱਡੀ 'ਤੇ ਟਾਈਮ ਨਹੀਂ ਲੱਗਦਾ ਬਾਈ, ਹਲੇ ਮੋਟਰਸਾਈਕਲ 'ਤੇ ਲੱਗਦਾ, ਗੱਡੀ ਪਤਾ ਘੰਟੇ 'ਚ ਬੰਦਾ ਕਿਤੇ ਤੇ ਕਿਤੇ ਜਾਇਆ ਹੁੰਦਾ
ਠੀਕ ਹੈ ਠੀਕ ਹੈ।
ਘੰਟੇ 'ਚ ਘੰਟੇ
ਕਿ ਨਹੀਂ।
ਇਹ ਤੁਸੀਂ ਜੰਤਰ ਗੰਨੇ ਵਾਲਾ ਬਣਾਇਆ?
ਹਾਂ, ਇਹ
ਇਹ ਗੰਨੇ ਵਾਲਾ ਜੰਤਰ।
ਇਹ ਗੰਨੇ ਵਾਲਾ।
ਗੰਨੇ ਵਾਲਾ
ਹੂੰ
ਠੀਕ ਹੈ।
ਆ ਜਾ ਤੂੰ, ਉੱਥੇ ਹੀ ਬੈਠਾ ਰਹਿ ਗਿਆ।
ਜਿਹੜੇ ਗੱਬੇ ਇਹ ਕਾਹਦੇ ਵਾਸਤੇ ਆ?
ਉਹਦੇ ਬਾਈ ਵੀ ਆ ਗਿਆ।
ਕਿਹੜਾ ਗੱਬੇ ਗੰਨਾ ਵਿੱਚ ਲੰਘ ਜੂਗਾ
ਹੂੰ
ਆ ਜਾ, ਦੇਖ ਪ੍ਰੋਜੈਕਟ ਲਿਆਂਦਾ ਤੇਰੇ ਖਾਤਰ।
ਟੁੱਟੂਗਾ। ਬੈੱਡ ਵਾਲਾ ਗੰਨਾ ਵਿੱਚ ਵਿੱਚ
ਤੂੰ ਗੰਨਾ ਕੁੱਟਦਾ ਫਿਰੀ ਜਾਂਦਾ ਕੱਲਾ ਹੀ, ਆਦੇ ਪ੍ਰੋਜੈਕਟ ਲਿਆਂਦਾ ਤੈਨੂੰ।
ਹੂੰ
ਨਾ ਨਾ
ਨਾ ਨਾ।
ਨਾ ਨਾ ਬੁੱਝਾ ਯਾਰਾ ਮਾਰ ਜਾਊਗੀ ਫਿਰ।
ਪਨੀਰੀ ਸਿੱਧੀ ਕਰਨੀ ਆ, ਸਿੱਧੀ
ਹਾਂ
ਸਿੱਧੀ ਗੱਲ ਨਹੀਂ ਕਹਿਣਾ ਪਨੀਰੀ।
ਕਰਨੀ ਬਾਈ ਪਨੀਰੀ ਸੰਗਣੀ ਹੋ ਗਈ, ਸਿੱਧੀ ਕਰ ਰਹੇ ਆ।
ਹਾਂ, ਤੂੰ ਕਿੱਦਾਂ ਚੱਲਿਆ ਤਾ ਬਾਈ ਅੱਜ?
ਦੇਖ ਤਾਂ
ਹੈਂ ਮੈਂ ਤਾਂ ਇੱਥੇ ਪੱਕੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦਾ ਗੰਨੇ ਵਾਲਾ ਪ੍ਰੋਜੈਕਟ ਹੈ ਬਾਈ।
ਇਹ ਬੈੱਡਾਂ ਵਾਲਾ ਗੰਨਾ ਕੰਮ ਕਰਨਾ।
ਹੂੰ
ਇੱਕ ਹੋਰ ਗੱਲ ਆ ਬਾਈ, ਆਪਾਂ ਕਹੀ ਜਾਂਦੇ ਕਣਕ ਵਿੱਚ ਗੁੱਲੀ ਡੰਡਾ ਗੁੱਲੀ ਡੰਡਾ ਗੁੱਲੀ ਡੰਡੇ ਨੂੰ ਕੌਣ ਨਹੀਂ ਪੁੱਛਦਾ, ਇੱਧਰ ਪੁੱਛ ਗੁੱਲੀ ਡੰਡੇ ਦੀ ਅਹਿਮੀਅਤ।
ਹਾਂ
ਹੂੰ ਚਾਹੀਦਾ ਇਹਨੂੰ।
ਹਾਂ,
ਲੈ ਚਿੜੀਆਂ, ਇਹਦਾ ਪਿੰਡ 'ਚ ਹੋਕਾ ਦੇ ਕੇ ਗਿਆ, ਜਿਹਦੇ ਕੋਲ ਹੈਗਾ
ਗੁੱਲੀ ਡੰਡਾ ਜਿੰਨਾ ਮਰਜ਼ੀ ਦੇ ਦੇ।
ਅੱਛਾ,
ਦੇ ਦਿਓ।
ਹਾਂ ਜਿੰਨਾ ਮਰਜ਼ੀ।
ਹਾਂ
ਅਸੀਂ ਤਾਂ ਬਾਹਰ ਅੰਬੇ ਬੱਤੇ ਕੱਢ ਕੇ ਅਗਲੇ ਦੇ ਗੇਟ 'ਚ ਰੱਖ ਦਿੰਦੇ ਤੇ।
ਚਿੜੀਆਂ
ਨਹੀਂ ਨਹੀਂ ਮੈਂ ਕਿਹਾ ਹੈਗਾ ਜੀ।
ਤੇ ਤੈਨੂੰ ਸਾਈ ਦੇ ਦੇ ਕਰਨੀ ਯਾਰ, ਗਲਤੀ ਹੋ ਗਈ।
ਚਿੜੀਆਂ ਚਿੜੀਆਂ ਵਾਸਤੇ ਨਾ, ਚਿੜੀਆਂ
ਸਤਿ ਸ਼੍ਰੀ ਅਕਾਲ ਅੰਕਲ ਜੀ।
ਹੂੰ ਹੂੰ
ਰੱਖੀਆਂ ਹੋਈਆਂ।
ਕਿੰਨੀ ਹੈਗਾ?
ਹੈਂ ਮਿਲੋ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਹਾਂ ਵਧੀਆ ਵਧੀਆ, ਠੀਕ ਆ ਜੀ।
ਅੱਜ ਤੇਰਾ ਟਾਈਮ ਲੱਗ ਗਿਆ, ਫਿਰ ਨਿਕਲ ਗਿਆ ਅੱਜ ਇੱਧਰ ਨੂੰ ਹੈ।
ਨਹੀਂ ਹਾਂ, ਉਹ ਮੈਂ
ਹੂੰ।
ਇਹਨੂੰ ਲੈ ਕੇ ਜਾਣਾ ਜਲੰਧਰ ਕੰਨੀ।
ਦੇਖ ਰਿਹਾ, ਮੈਂ ਚੱਲਿਆ ਤਾਂ ਉੱਧਰ ਨੂੰ, ਫਿਰ ਮੈਂ ਦੇਖ ਲਿਆ ਸਰਬਜੀਤ ਖੜਾ।
ਅੱਛਾ,
ਕੱਲ ਵੀ ਆਇਆ ਤਾਂ ਮੈਂ ਤੁਹਾਡੇ ਘਰਾਂ ਕੱਲ, ਫਿਰ
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਠੀਕ ਹੈ।
ਕੱਲ ਤੁਸੀਂ ਫੋਨ, ਮੈਂ ਇਹਨੂੰ ਫੋਨ ਕਰਿਆ, ਗੇਟ
ਅੱਛਾ,
ਅਸੀਂ ਪਾਠ ਪਰ ਗਏ ਵੇ ਤੇ ਸਾਜਰੇ ਆ ਗਏ।
ਖੜਕਾਇਆ। ਹਾਂ, ਫਿਰ ਗੇਟ ਗੂਟ ਖੜਕਾਇਆ, ਮੈਂ ਥੋੜ੍ਹਾ ਜਿਹਾ ਖੜਕਾ ਕੇ ਫਿਰ ਲੰਘਾ, ਧੁੱਪਾਂ ਹੈਗੀ ਤਾਂ ਨੌ ਕੁ ਵਜੇ, ਸਾਢੇ ਕੁ ਨੌ ਵਜੇ ਆਇਆ।
ਠੀਕ ਹੈ, ਠੀਕ।
ਅੱਛੇ ਹਾਲੇ ਨਵੇਂ ਲਿਆਂਦੇ ਆ ਦੋਸਤੋ।
ਚੀਜ਼ਾਂ ਦੇਖੋ ਇੱਕ ਤੇ ਇੱਕ ਸਾਰੇ ਟਾਈਮ 'ਚ ਤਾਂ ਲੱਕੜੀ ਦੇ ਹਲ ਜਿਹੇ ਹੋਇਆ ਕਰਦੇ ਸੀ।
ਹਾਂ,
ਉਹ ਇੰਨੀ ਕੁ ਫਾਲੀ ਮੂਹਰੇ ਲੋਹੇ ਦੀ, ਹੋਰ ਕੁਝ ਨਹੀਂ ਤਾਂ ਹੋਇਆ ਕਰਦਾ।
ਹਾਂ
ਉਹਦੇ ਗੱਲ ਅਸੀਂ ਕਣਕ ਬੀਜੇ ਕਰਦੇ ਤੇ ਹੁਣ ਤਾਂ ਇਹ ਤਾਂ ਪਤਾ ਨਹੀਂ ਦਿਮਾਗ ਲੋਕਾਂ ਦੇ ਚੜ੍ਹ ਪਏ ਕਿ ਦਿਮਾਗ ਆ ਇਹ ਆਪਣਾ ਆਪਣਾ
ਹਾਂ, ਜਿੱਧਰ ਵੀ ਦਿਲ ਕਰਿਆ ਉੱਧਰ ਹੀ ਬਣਾ ਲਓ। ਹੂੰ।
ਹੂੰ।
ਦਿਮਾਗ ਬਣਾਤਾ ਵੀ ਗੰਨਾ ਦੇਖ ਲੈ, ਗੰਨਾ ਭਾਵੇਂ ਕਿੱਡਾ ਕਿੱਡਾ ਖੜਾ ਹੈ, ਪੈਰ ਵਿਚਾਲੇ ਵਿਚਾਲੇ ਲੱਗੂਗਾ ਪਰਤਾ ਜਾਂਦਾ।
ਹਾਂ
ਹੂੰ।
ਹਾਂ,
ਸੋਧ ਹੋਈ ਜਾਂਦੀ ਹੈ।
ਜਾਣੀ ਸੋਧ ਹੈ, ਦਿਮਾਗ ਦਾ ਹੀ ਕੰਮ ਹੈ ਤਾਂ।
ਹੂੰ।
ਹੂੰ, ਪ੍ਰੋਜੈਕਟ ਆ ਗਿਆ।
ਉਹ ਉਹ ਗੱਲ ਉਹੀ ਹੋ ਗਈ ਵੀ ਹੁਣ ਹਾਰਡ ਵਰਕ ਘਟ ਗਿਆ ਸਾਰਾ, ਮਸ਼ੀਨਰੀ ਪਰੇ ਰਹਿ ਗਿਆ ਕੰਮ।
ਹਾਂ, ਜਦ ਜਦ ਬਾਬੇ ਨਾਨਕ ਦੇ ਗੀਤ ਲਾਇਆ ਹੋਇਆ ਵੀ ਬਾਬੇ ਨਾਨਕ ਸਾਰੀ ਦੁਨੀਆ ਤੁਰ ਕੇ ਗਾਹਤੀ,
ਹਾਂ
ਹੂੰ।
ਜਦ ਉਹ ਦਿਮਾਗ ਨਹੀਂ ਤਾਂ ਹੈਗਾ, ਉਹਨਾਂ ਨੂੰ ਖਾਣੀ ਪਈ ਉਸ ਤਰ੍ਹਾਂ ਕਰਕੇ, ਉਹ ਉਹ ਚਾਲ ਗੱਲ ਚੱਲਣਾ ਪੈਣਾ ਤਾਂ।
ਹਾਂ, ਉਹ ਕੋਲੇ ਚੱਲਣਾ ਪਿਆ ਉਹਨਾਂ ਨੂੰ।
ਹੁਣ ਦਿਮਾਗ ਹੈ, ਹੁਣ ਦਿਮਾਗ ਇੱਥੇ ਇੱਥੇ ਖੜੇ ਆ, ਆ ਮੋਬਾਈਲ 'ਚ ਤੇ ਮਿਲਾ ਲਿਆ, ਕੈਨੇਡਾ ਦਾ ਬੰਦਾ ਉੱਧਰ ਦਿਖਦਾ ਖੜਾ,
ਹਾਂ,
ਹੂੰ।
ਹੂੰ।
ਵੀ ਕੀ ਕਰਦਾ?
ਕਿਆ ਕਰਦਾ?
ਕਿਆ ਕਿਆ ਕਰਦਾ ਕਿਆ, ਬੰਦੇ ਦੀ ਆਵਾਜ਼ ਐ, ਬੰਦਾ ਦਿਖਦਾ, ਇਹ
ਹਾਂ
ਹੂੰ।
ਦਿਮਾਗ ਹੈ।
ਹਾਂ,
ਹੂੰ।
ਸੋ ਨਹੀਂ ਤੁਸੀਂ ਹੁਣ ਸੋਚਿਆ ਤਾਂ ਵੀ ਇੱਕ ਨਾ ਹੋਊਗਾ ਜਦ ਕਿੱਥੇ ਦੀ ਜਾਂ ਖੂਹਾਂ 'ਚ ਪਾਣੀ ਚੱਲਦਾ।
ਨਹੀਂ ਕਿੱਥੇ ਤੁਰ ਕੇ ਮਿਲਣ ਜਾਣਾ ਪੈਣਾ ਜਾਣਾ ਜਦ ਹੈ ਨਹੀਂ ਦਿਮਾਗ 'ਚ। ਜਾਂ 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 ਖੂਹ ਬਣਾਇਆ
ਨਾ ਨਾ ਬੋਲਦਾ ਨਾ।
ਹਾਂ।
ਜਾਂ ਸੋਚਦੇ ਤੇ ਵੀ ਕਿਆ ਇਹ ਬਹੁਤ ਵਧੀਆ ਬਣ ਗਿਆ ਵੀ ਹੁਣ ਪਾਣੀ ਸਾਡੇ ਬੋਲ ਤੇ ਕੱਢੂਗੇ, ਨਹੀਂ ਪਹਿਲਾਂ ਪਾਣੀ ਹੈ ਨਹੀਂ ਤਾਂ।
ਹਾਂ ਹਾਂ ਹਾਂ
ਅੰਕਲ ਦੱਸਿਆ ਕਰਦਾ ਤਾਂ, ਕਹਿੰਦਾ ਬਾਪੂ ਛਿੱਟਾ ਨਹੀਂ ਤਾਂ ਦੇ ਕਰਦਾ ਰੇ, ਇਹਦਾ ਦੇਣ ਦੇ ਕਰਦਾ।
ਹਾਂ
ਬਿਲਕੁਲ।
ਹੌਲੀ ਹੌਲੀ ਫਿਰ ਜਦ ਪਾਣੀ ਲੱਗਣ ਲੱਗਿਆ, ਫਿਰ ਆਪੇ ਕਹਿਣ ਲੱਗ ਗਿਆ।
ਜਦ ਕਣਕ ਬੀਜਣੀ ਹੈ, ਮੈਂ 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 ਵੀ ਮੈਨੂੰ ਬੁਲਾਇਆ ਕਰਦੇ ਤੇ ਡੋਲੂ ਮਿਣ ਕੇ ਰੱਖਣਾ ਵੀ ਮੇਰੇ ਗੈਲ ਮੁੱਕਣੀ ਚਾਹੀਦੀ ਹੈ, ਹਲ ਦੇ ਗੈਲ।
ਹੂੰ। ਅੱਛਾ।
ਹਾਂ
ਦੋ ਹਲ ਬੀਜਦੇ ਹੁੰਦੇ ਤੇ
ਹੂੰ।
ਹਾਂ
ਜਿਹੜੇ ਕੇੜਨੇ ਵਾਲਾ ਬਾਪੂ ਨੂੰ ਉਹ ਜ਼ਿਆਦਾ ਕੇੜਨੇ ਵਾਲਾ ਤਾਂ ਪਹਿਲਾਂ ਤੇ
ਹਾਂ,
ਹਾਂ।
ਗੈਲ ਨੂੰ ਨਾ ਕਹਿਣਾ ਪਹਿਲਾਂ ਵੀ ਆਹ ਡੋਲੂ ਤੈਨੂੰ ਭਰ ਕੇ ਦਿੱਤਾ, ਜਿੰਨੀਆਂ ਲਾਈਆਂ ਮੇਰੇ ਗੈਲ ਆਉਣੀਆਂ ਉਨੀ ਹੀ ਆਉਣੀ ਚਾਹੀਦੀ।
ਤੇਰੀਆਂ ਵੀ ਉਨੀਆਂ ਬਰਾਬਰ ਹੋਣੀਆਂ ਚਾਹੀਦੀਆਂ, ਤਾਂ ਹੀ ਬੀਜ ਪੈਣਾ, ਕਿਤੇ ਘੱਟ
ਹੂੰ।
ਵੀ ਤਾਂ ਤਾਂ ਹਾਂ ਵੀ ਤੂੰ ਵੱਧ ਪਾਉਂਗਾ ਜਾਂ ਘੱਟ ਪਾਉਂਗਾ।
ਵੱਧ ਪੈ ਗਿਆ ਤਾਂ ਪੰਗਾ। ਹੂੰ, ਉਹ ਵੀ ਟਾਈਮ ਤਾਂ ਹੁਣ
ਹੂੰ।
ਹੁਣ ਅਸੀਂ ਤੁਹਾਨੂੰ ਦੱਸ ਦਿੰਦੇ ਵੀ ਤੁਹਾਨੂੰ ਦੱਸਿਆ ਹੀ ਤਾਂ ਵੀ ਆਪਾਂ ਨੂੰ ਮੁੱਠੀ ਇੱਕ ਕੇਲਾ ਲੈਣੀ ਰਹੀ, ਇੰਨੀ ਇੰਨੀ ਜਗ੍ਹਾ ਚਾਰੀ ਦੂਈ ਉਹ ਦੁਬਾਰੇ ਫੇਰ ਭਰ ਲਾਉਣੀ।
ਹੁਣ ਤਾਂ ਥੈਲਾ ਸਿੱਟਦੇ ਮਸ਼ੀਨ ਚ ਬੰਦ। ਹਾਂ ਹਾਂ ਹਾਂ, ਗਾਂ ਤੇ ਗਾਂ ਗਾਂ ਗੁਣ ਗਾਂ ਤੇ ਗਾਂ ਕਣੀ
ਇਹ ਗਾਹਾਂ ਤੇ ਗਾਹਾਂ ਇੱਕ ਨੇ ਦੱਸ ਹੁੰਦਾ ਇੱਕ ਦੂਸਰੇ ਨੂੰ।
ਹੁਣ ਤਾਂ ਪੂਰੀ ਮਸ਼ੀਨ ਆ ਗਈ ਰੇਹ ਵਾਲੀ ਵੀ, ਟਰੈਕਟਰ ਮਗਰ ਪਾ।
ਸਾਰੇ। ਹਾਂ
ਉਹ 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 ਤਾਂ ਉਹ ਉਹ ਦਿਮਾਗ ਹੋਰ ਆ, ਇੱਥੇ ਖੜਾ ਦੇ ਖੇਤ ਚ ਚਾਰ ਕਿੱਲਿਆਂ ਚ ਪੈਂਦਾ।
ਆ ਹੁਣ ਤਾਂ ਚੱਲਦਾ ਗੋਲ ਗੋਲ ਚੱਕਰਾ।
ਹਾਂ,
ਇਹ ਦਿਮਾਗ ਗਾਹਾਂ ਤੇ ਗਾਹਾਂ ਕਿਆ ਪਤਾ ਕਿਆ ਕਿਸ ਤਰ੍ਹਾਂ ਦੇ ਹੋਣੇ ਚੀਜ਼ਾਂ।
ਹੂੰ।
ਬਿਮਾਰੀਆਂ ਵੀ ਵੱਧਦੀਆਂ ਜਾਂਦੀਆਂ ਤਾਂ ਹੀ।
ਲੈ ਫੜਾ ਆ ਪੰਮੂ ਦਾ ਗਿਫਟ ਆ ਗਿਆ ਤੇ ਦੇ ਦੀ ਜਾ ਕੇ।
ਕੰਮੂ ਦਾ ਦੋਸਤ ਆ ਗਿਆ
ਲੈ।
ਦਿਖਾ ਦੇ ਭਾਈ ਕਿਆ ਇਹ ਵੀ ਦੇਖ ਲੈ।
ਹਾਂ ਲੈ।
ਬਈ ਬਚ ਕੇ ਰਹੇ ਉਹਦੇ ਘਰਾਂ ਹੁਣ ਉਧਰ।
ਹਾਂ।
ਹੁਣ ਆਏ ਨੀ ਪਤਾ ਰੌਂਦ ਕਿੱਧਰ ਤੇ ਵੱਜਣਾ।
ਕਰ ਦੂਗਾ ਮਕਾਨ
ਬਾਹਰ ਤੇ ਹੁਣ ਆਇਆ ਬਾਈ, ਕੋਲੇ ਆਇਆ ਲੈ।
ਹੁਣ ਆਏ ਨੀ ਪਤਾ ਰੌਂਦ ਕਿੱਧਰ ਤੇ ਵੱਜਣਾ।
ਓਏ ਜੀ, ਆਦਾ ਰਫਲ
ਆਦਾ ਰਫਲ ਹੋ ਰਿਹਾ ਕਿ ਪਤਾ ਨਹੀਂ ਕਿੱਧਰ ਦਾ ਚੱਲ ਵੀ ਕਰਨਾ ਪੈਰ।
ਹਾਂ,
ਉਹਦਾ ਪਹਿਲੀ ਨਹੀਂ ਮਾਣ ਹੈਗਾ,
ਇਹ ਇਹ ਕੇ ਸੰਤਾਲੀ ਦੇ ਉੱਪਰ ਹੈ ਇਹਦਾ।
ਉਹ ਤਾਂ ਪਹਿਲੇ ਹੀ ਪੰਗੇ ਲੈਂਦਾ।
ਉਹਦਾ ਪਹਿਲੀ ਬਹੁਤ ਪੰਗੇ ਲੈਂਦਾ।
ਇੱਥੇ ਆਇਆ ਨੂੰ ਪਤਾ ਲੱਗਿਆ, ਹੁਣ ਫੋਨ ਆਇਆ।
ਇਹ ਪੰਮੂ ਦਾ ਗਿਫਟ ਆਇਆ ਬਾਈ। ਉਹ ਬਾਈ ਆ ਰੌਂਦ ਪਏ ਇਹਦੇ, ਰੌਂਦ ਦੇਖੀ ਤਾਂ ਕਹੇ ਜੇ ਆ, ਐਲ ਜੀ ਦੇ ਆ।
ਉਹਨੇ ਇੱਕ
ਰੌਂਦਾਂ ਦੇ ਡਰ ਲੱਗਦਾ, ਬਾਕੀ ਕੋਈ ਚੱਕਰ ਨਹੀਂ ਆ।
ਚਲਾ ਕੇ ਤਾਂ ਦੇਖ ਮਾੜਾ ਜਿਹਾ।
ਹੈਂ
ਉਹ ਪੰਬੂ ਤੇ ਉਦਘਾਟਨ ਕਰਾ ਦੀ ਨਾ, ਇਹ ਤਾਂ ਨਿਕਲਿਆ ਹੋਊ ਡੱਬੀ ਜੀ ਚ ਯਾਰ।
ਹਾਂ, ਉਹ ਤਾਂ ਹੀ ਕਰਾ ਦਾਂਗੇ।
ਹੂੰ
ਰੌਂਦ ਇੱਕ ਦਿਹਾੜੀ ਦਿਖਣੇ ਸਾਨੂੰ, ਮੁੜ ਕੇ ਨਹੀਂ ਦਿਖਣੇ ਹੈਗੇ।
ਰੌਂਦ ਤਾਂ ਅੱਛਾ ਦੂਏ ਹੀ ਆ, ਚੱਲ
ਉਹ
ਦੂਏ ਫੇਰ ਤਾਂ ਠੀਕ ਆ, ਸਿਰ ਪਾੜੂ ਸੌਦਾ ਨਹੀਂ
ਕੋਈ ਚੱਕਰ ਨਹੀਂ।
ਪੂਰੀ ਰੇਤ ਦਾ ਸਿਰ ਤਵਾੜੂ ਤਾਂ ਨਹੀਂ।
ਹੈਗਾ।
ਹਾਂ ਹਾਂ
ਨਹੀਂ ਨਹੀਂ ਨਹੀਂ, ਦੂਏ
ਰਬੜੇ ਆ,
ਠੀਕ ਆ, ਰਬੜੇ ਆ,
ਰਬੜਾ।
ਹਾਂ
ਉਹ ਰਬੜੇ
ਰਬੜੇ ਆ।
ਠੀਕ ਹੈ, ਸੱਟ ਨਹੀਂ ਵੱਜੂਗੀ।
ਨਹੀਂ ਵੀਰੇ, ਕੁੜੀ ਦੀ ਕੁੜੀ ਦੀ ਮਾਮੀ।
ਠੀਕ ਆ,
ਨਕਲ ਤਾਰਨ ਲੱਗੇ ਦੇਖ ਲੈ, ਐਨ ਉਸੇ ਤਰ੍ਹਾਂ ਦੀ ਬਣਾਤੀ ਜਿਹੀ ਜੀ ਉਹ
ਉੱਕਣੀ ਰੌਂਦ ਬਣਾਤਾ
ਹਾਂ, ਨਕਲ
ਨਕਲ ਬਣਾਤੀ ਬਸ।
ਦੇਖ ਲੈ।
ਰੀਜਨਲ ਦੀ ਕਾਪੀ ਬਣਾਤੀ।
ਆਹ ਕਾਪੀ ਤਾਰਤੀ ਉਹਦੀ ਜਿਹਦੇ ਵਿੱਚ। ਚਾਹੋ ਪਲਾਸਟਿਕ ਨੂੰ ਵੀ ਬਣਾਉਣਾ ਔਖਾ ਤਾਂ ਹੈ,
ਹੂੰ
ਹਾਂ,
ਪਰ ਉਹਦੀ ਪਹਿਲਾਂ ਸ- ਸਕੰਜੇ ਬਣਾਏ ਕਰਕੇ ਤਾਂ ਕਰਕੇ।
ਮਾਗਨ ਦਾ
ਹੂੰ ਠੀਕ ਹੈ।
ਆਹ ਦੇਖ ਲਓ ਭਾਈ, ਆ ਨਿਆਣਿਆਂ ਨੂੰ ਰਫਲਾਂ ਹੁਣੇ ਮਿਲਣ ਲੱਗ ਗਈਆਂ ਹੁਣ, ਇਹੋ ਜਿਹੀਆਂ ਭੈੜੀਆਂ ਰਫਲਾਂ।
ਹਾਂ,
ਉਹਦਾ ਇੱਕ ਦਿਨ ਇੱਥੇ ਟਾਈਲਾਂ ਚੱਕੀਆਂ ਰਾਜੂ ਬਾਈ ਨੇ, ਜਿਹੜੇ ਘਰ ਤੇ ਟਾਈਲਾਂ ਉਹ ਉਹਨਾਂ ਨੂੰ ਦੇਖ ਕੇ ਆਇਆ ਕਰੀ ਜਾਂਦਾ ਮੋਟਰ 'ਤੇ ਬੈਠਾ ਠਸਕੂ
ਉਹੀ ਉਹਨਾਂ ਨੂੰ ਦੇਖ ਕੇ ਆਈ ਹੈ। ਹਾਂ,
ਸ਼ੌਂਕ ਆ ਪੂਰੀ ਉਹਨੂੰ।
ਪੂਰਾ।
ਸ਼ੌਕ ਆ।
ਸ਼ੌਂਕ ਆ ਉਹਨੂੰ ਉਹਨੂੰ
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ।
ਚਲੋ ਦੇਖੀ ਜਾਊਗੀ, ਸ਼ੌਂਕ ਸ਼ੌਂਕ ਪੂਰੇ ਕਰਦਾ ਕਿ ਰੋਟੀਆਂ ਖਿਲਾਊਗਾ ਸਾਨੂੰ, ਕੁਝ ਨਹੀਂ ਪਤਾ ਅੱਜ।
ਨਾ ਪੈਕਿੰਗ ਰੱਖ ਲੈ।
ਜਿਹੜੇ ਹਾਲਾਤ ਆ ਉਹਦੇ, ਜਦੋਂ ਰੋਪੜ ਪੜਨ ਲੱਗ ਗਿਆ, ਜਾਂ ਤਾਂ ਉਹ ਕੱਪੜੇ ਕਿਸੇ ਦੇ ਪਾੜ ਕੇ ਆਇਆ ਕਰੂੰਗਾ, ਨਹੀਂ ਪੜਾ ਕੇ ਆਇਆ ਕਰੂਗਾ। ਉਹ ਦੋਹਾਂ ਕੰਮਾਂ 'ਚ ਇੱਕ ਕੰਮ ਹੋਇਆ ਕਰਨਾ।
ਹਾਂ, ਇੱਕ ਕੰਮ ਕਰੂੰਗਾ। ਹੂੰ
ਹਰੇਕ ਨਾਲੇ ਪੰਗਾ, ਉਹ ਸਾਡੇ ਨਾਲ ਪੰਗੇ ਲਈ ਜਾਂਦਾ ਬੈਠਿਆਂ ਨਾਲ, ਉਹ ਬਾਹਰ ਜਾ ਕੇ ਪਤਾ ਨਹੀਂ ਕਿਆ ਕਰਨਾ ਉਹਨੇ।
ਨਾ ਨਾ ਠੀਕ।
ਜੇ ਮੈਡਮ ਕੋਈ ਚੱਜ ਦੀ ਟੱਕਰ ਗਈ ਉਹਨੂੰ, ਟੀਚਰ ਕੋਈ ਚੱਜ ਦਾ ਕਿਹਾ, ਫੇਰ ਤਾਂ ਉਹਨੂੰ ਸੁਧਾਰ ਦੂੰਗਾ ਚੰਗੀ ਤਰ੍ਹਾਂ।
ਅ- ਅ- ਅਸੀਂ ਡੌਲਾਂ ਨੂੰ ਵੱਢੀ ਜਾਇਆ ਕਰਦੇ ਸੀ
ਹੂੰ
ਬੈਠੇ ਨੂੰ, ਇਹ ਧਾਨ ਪਿੱਛੇ ਤੇ ਲੱਗਣੇ, ਪਹਿਲਾਂ ਡੌਲਾਂ ਪਰ ਬੈਠ ਜਾਣਾ ਵੱਢਣ ਨੂੰ।
ਹੂੰ
ਹੂੰ ਪਹਿਲੀ ਨਹੀਂ ਬੇੜੇ ਐ ਜੇ ਕੈਮੀਕਲ ਆ ਕੇ ਸਪਰੇ
ਹੁਣ ਪਹਿਲਾਂ ਹੀ ਕਰਤਾ ਇਹੀ ਜਿਹੀ ਚੀਜ਼ ਆ ਕੈਮੀਕਲ ਬਸ।
ਸਪਰੇਅ ਪਹਿਲਾਂ ਹੀ ਕਰਤੀ ਆ, ਕੰਮ ਨਵੇੜਤਾ ਪੂਰੀ।
ਹਾਂ,
ਸਹੀ ਗੱਲ ਆ।
ਨਾ ਨਾ।
ਟਾਈਮ ਟਾਈਮ ਦੀ ਗੱਲ ਆ, ਗਾਂ ਗਾਂ ਉਸ ਦਾ।
ਜਦ ਰੇ ਪਾਉਣਾ ਚਾਹੇ ਤਿੰਨ ਕਿੱਲੇ ਚਾਰ ਕਿੱਲੇ ਨੂੰ ਪਹਿਲਾਂ ਵੱਟ ਵੱਢਣੀ ਵੀ ਡੌਲ ਦੇ ਨੇੜੇ ਤਾਂ ਗੇਰ ਆਉਣਾ, ਜੇ ਕ- ਕੱਖ ਦਿਖ ਗਿਆ ਫਿਰ ਰੇ ਨਹੀਂ ਕਰਦਾ ਹੈਗਾ ਵੀ ਕੱਖ ਨਹੀਂ ਲੱਗਣਾ।
ਹਾਂ, ਕੱਖ ਨੇ ਕੱਖ ਨੇ। ਹਾਂ
ਹੁਣ ਬਿੱਟੂ ਨਾਲ ਦੀ ਲਾ ਲੈ, ਪਹਿਲਾਂ ਦਰਵਾਜ਼ੇ ਵਾਲੇ ਮਿਸਤਰੀ ਆਉਂਦੇ ਤੇ ਫੱਟਿਆਂ ਪਰ ਮਾਰਨੀਆਂ ਮੇਕਾਂ, ਤਿੰਨ ਫੱਟਿਆਂ ਦਾ ਇੱਕ ਦਰਵਾਜ਼ਾ ਬਣ ਜਾਂਦਾ ਤਾਂ ਦੋ ਦਾ।
ਹਾਂ।
ਹੁਣ ਇੱਧਰ ਦੇ ਰੰਦਾ ਲੈ ਸਫਾਈ ਜਾਲੀ।
ਹੁਣ ਇਲੈਕਟ੍ਰੋਨਿਕ ਤੇ ਹੱਥ ਫੇਰ ਕੇ ਦੇਖਣਾ ਵੀ ਸਿਲਤ ਤਾਂ ਨਹੀਂ ਵੱਜਦੀ।
ਹਾਂ।
ਪਰ ਇੱਕ ਗੱਲ ਆ ਬਿੱਟੂ, ਜਿਹੜੇ ਪੁਰਾਣੇ ਬੰਦੇ ਤੇ ਉਹਨਾਂ ਦਾ ਦਿਮਾਗ ਬਹੁਤ ਆ। ਹੁਣ ਪਾਪੇ ਰਾਂ ਨੇ ਫਿਟਿੰਗ ਕਰੀ ਵੀ ਤੀ ਉਹਦੇ ਪਰ ਬਾਲਿਆਂ ਪਰ ਐ ਤਿੰਨ ਤਾਰਾਂ ਜਾਣੀਆਂ, ਐਨ ਪੱਖੇ ਕੋਲ ਨੂੰ ਜਾ ਕੇ ਮੋੜ ਦੇਣੀਆਂ ਬਾਹਰ।
ਹੂੰ ਹੂੰ
ਪਹਿਲਾਂ ਤਾਂ ਮਿਹਨਤ ਜ਼ਿਆਦਾ ਦੀ ਕੰਮ ਸਾਰਾ ਹਨਾ,
ਮੈਂ ਤਾਂ ਜ਼ਿਆਦਾ ਦੀ
ਹੁਣ ਤਾਂ ਪਾਈਪ ਲਾਈਨਾਂ ਪੈ ਜਾਂਦੀ, ਅੰਡਰਗਰਾਉਂਡ ਚੱਲਦਾ ਕੰਮ ਸਾਰਾ।
ਉਹਦੇ ਵਿੱਚ ਗੇਰ ਦਿੰਦੇ ਤਾਰ
ਹੂੰ
ਹਾਂ,
ਬਹੁਤ ਆ ਜਾਣੀ। ਪਹਿਲਾਂ ਕੰਮ ਚੱਲਦਾ ਬਾਈ।
ਚਲ ਉਹ ਸਮਾਂ ਉਸ ਸਮੇਂ ਦੇ ਹਿਸਾਬ ਨਾਲ ਵਧੀਆ ਤਾ, ਜਿਹੜਾ ਹੁਣ ਸਮਾਂ ਆਪਣੇ ਹਿਸਾਬ ਨਾਲ ਚੱਲ।
ਤਕਨੀਕ ਗਾਂ ਗਾਂ। ਹਾਂ, ਉਹ ਇਹ
ਹੂੰ
ਹਜੇ ਪਰਮਵੀਰਾਂ ਦਾ ਜਦ ਨੂੰ ਸਮਾਂ ਆਉਣਾ, ਜਦ ਨੂੰ ਕੋਈ ਹੋਰ ਹੋ ਜਾਣਾ।
ਕਿਆ ਪਾ ਕਿਆ ਪਤਾ
ਹਾਂ,
ਗੱਲ ਤਾਂ ਪੱਕੀ ਆ।
ਬਹੁਤ ਬਹੁਤ ਕੁਝ ਬਦਲ ਜਾਣਾ।
ਗਾਂ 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 ਸਮਾਂ ਵੀ ਹਾਰਡ ਆ ਰਿਹਾ ਤੇ ਪੈਸੇ ਦਾ ਵੀ ਬਾਈ ਕੁਛ ਹੋਰ ਲੱਗ ਰਿਹਾ।
ਹੂੰ
ਹੂੰ
ਪਹਿਲਾਂ ਪੈਸੇ ਦੀ ਬਰਕਤ ਦੀ, ਹੁਣ ਪੈਸੇ ਦੀ ਵੀ ਨਹੀਂ ਬਰਕਤ, ਜਿਉਂ ਜਿਉਂ।
ਹੂੰ
ਹੁਣ ਤਾਂ ਜਿੰਨੇ ਆ ਗਏ ਉਨੇ ਹੀ ਖਰਚਾ।
ਹਾਂ, ਹਾਂ ਹਾਂ
ਉਹ ਤਾਂ ਦੁੱਗਣਾ ਖਰਚਾ ਹੋ ਜਾਂਦਾ, ਆਮਦਨੀ ਠੰਨੀ ਖਰਚਾ ਗਿਆ, ਉਹ ਕੰਮ ਹੋ ਜਾਂਦਾ।
ਐਸੇ ਜਦ ਜਦ ਨੌ ਹਜ਼ਾਰ ਰੁਪਏ ਹੁੰਦਾ ਕਿੱਲਾ ਮਿਲਦਾ, ਨੌ ਹਜ਼ਾਰ ਨੂੰ ਕਿੱਲਾ ਲੱਤਾ ਸੀ।
ਹਾਂ, ਇਹ ਤਾਂ ਹੈਗਾ।
ਹਾਂ, ਕਿੱਲਿਆਂ ਦੇ ਹਿਸਾਬ ਨਾਲ ਅਸੀਂ ਚਾਰ ਕਿ ਪੰਜ ਕਿੱਲੇ ਜ਼ਿਆਦਾ ਸੀ ਤਾਂ ਹੀ ਖਰੀਦ ਗਏ, ਨੌ ਹਜ਼ਾਰ ਨੂੰ ਕਿੱਲਾ ਖਰੀਦ ਲੈਣਾ।
ਹੁਣ ਤੁਸੀਂ ਦੇਖ ਲਓ ਕਿੰਨਾ। ਹਾਂ, ਤੇ ਹੁਣ ਦੇਖ ਲਓ ਅੰਕਲ, ਉਹੀ ਕਹਿੰਦਾ
ਹਾਂ, ਹੁਣ ਹੁਣ ਤੇ ਚਾਲੀ ਲੱਖ ਕਿੱਥੇ ਦੇਊਗਾ?
ਕਿਸੇ ਦੇ ਕੋਈ
ਸਹੀ ਗੱਲ ਹੈ,
ਹਾਂ
ਗਾਂ।
ਖਰੀਦ ਨਹੀਂ ਸਕਦਾ,
ਸਹੀ ਗੱਲ ਹੈ।
ਹਾਂ
ਹਾਂ,
ਇਹਦਾ ਕੰਪਨੀ ਖਰੀਦੂਗੀਆਂ ਜ਼ਮੀਨਾਂ ਜੇ ਖਰੀਦੂਗੀਆਂ ਹੁਣ ਆਪਾਂ ਨੂੰ।
ਬਸ ਜਿਹੜੇ ਜਿਹਦੇ ਕੋਲ ਪੈਸਾ ਨਹੀਂ, ਕਦਰ ਨਹੀਂ ਪੈਸੇ ਦੀ, ਜਦ ਪੈਸੇ ਦੀ ਕਦਰ ਸੀ।
ਹਾਂ, ਉਹੀ ਕਹਿੰਦਾ ਅੰਕਲ ਜੀ ਹੁਣ। ਹਾਂ
ਹਾਂ,
ਘਰ ਜਦ ਕਿਹਾ ਤੇ ਸਬਜ਼ੀ ਵੇਚਦੇ ਤੇ ਜਦ ਵੀ
ਹਾਂ
ਆਈ ਜਿਹੜੀ ਜੁੱਤੀਆਂ ਸਕੂਲ ਚ ਪਾਈਆਂ ਹੋਈਆਂ ਤੀਆਂ ਬਸ ਛੱਡੀਆਂ ਪਈਆਂ ਤੇ ਵੀ ਨਹੀਂ ਰੱਖ ਦੇਣੇ, ਮੁੜ ਕੇ ਆ ਕੇ ਘਰਾਂ ਖੇਤਾਂ ਚ ਉਹ ਪਾ ਲੈਣੀ,
ਹੂੰ ਹੂੰ ਹੂੰ
ਉਹ ਪਾ ਕੇ ਫਿਰ ਤਾਂ ਹੀ ਪੈਸਾ ਬਚਤ ਹੁੰਦਾ ਤਾ।
ਹੁਣ ਪਵਾ ਲਈ,
ਹਾਂ,
ਹੁਣ ਪਵਾ ਲਈ, ਹੁਣ ਤਾਂ ਜਿਹੋ ਜਿਹਾ ਪ੍ਰੋਗਰਾਮ ਉਹ ਜਿਹੇ ਬੂਟ।
ਐ ਸਕੂਲ ਨੂੰ ਜਿਹੜੀ ਜੁੱਤੀਆਂ ਵੀ ਰੱਖੀਆਂ ਹੋਈਆਂ ਤੇ ਪਾ ਕੇ ਬਈ ਉਹ
ਪੰਜ ਭਾਈ ਦੇ।
ਕੱਪੜੇ ਤਾਂ ਜ਼ਿਆਦਾ ਸੀ ਪਹਿਲਾਂ ਪੰਜ ਭਾਈ ਇਕੱਠੇ ਤੇ, ਜਦ ਪ੍ਰੇਮ ਇਹੋ ਜਿਹਾ ਹੁੰਦਾ ਤਾਂ ਨਾ ਇੱਕ ਦੂਸਰੇ ਗੱਲ ਨਾ, ਤਾਂ ਜੇ ਬੜੇ ਨੇ ਕਹਿਤੀ ਗੱਲ ਤਾਂ ਜਾ ਖਿੱਚ ਖਿੱਚ ਕੇ ਚੱਲੂਗੇ।
ਹਾਂ ਹਾਂ,
ਅੱਛਾ।
ਹਾਂ, ਸੂਟ ਵੀ ਇੱਕੋ ਹੁੰਦਾ ਤਾਂ ਸਾਰਿਆਂ ਕੋਲ, ਜਿਹੜਾ ਨਵਾਂ ਪਾ ਕੇ ਜਾਣਾ ਪੰਜਾਂ ਨੇ ਪਾ ਲੈਣਾ।
ਬਦਲ ਬਦਲ।
ਬਦਲ ਬਦਲ ਕੇ ਜੇ ਕੋਈ ਇਕੱਠੇ ਤਾਂ ਜਾਂਦੇ ਨਹੀਂ ਤੇ ਸਮਝ ਲੈ,
ਹਾਂ, ਜਿਹਨੇ ਬਾਹਰ ਜਾਣਾ ਬਸ ਉਹ ਪਾ ਲਓ।
ਹੂੰ।
ਹਾਂ, ਜਿਹਦਾ ਜਿਹੜਾ ਲੋਟ ਬਾਹਰ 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 ਚਲੇ ਜਾਣਾ ਬਸ।
ਜਿਹਦੇ ਲੋਟ ਆ ਗਿਆ ਪਾ ਕੇ ਲੰਘ ਜਾਣਾ।
ਹੁਣ ਤਾਂ ਕਹਿੰਦੇ ਪਰਨਾ ਨਾ ਬੰਨੀ ਮੇਰਾ,
ਹਾਂ,
ਕਾਹਦੇ?
ਵੀ ਇਹ ਤੇਰਾ ਹੈ ਮੇਰਾ ਵੀ ਮੇਰਾ ਨਾ ਬੰਨ ਲਈ।
ਪੂਰੀ ਨਾ ਮਾਰੀ ਗੱਲ ਗੱਲ।
ਹੁਣ ਆ ਕੰਮ ਚੱਲਦਾ।
ਉਹ ਤੇਰ ਮੇਰ ਬਹੁਤ ਆ ਗਈ, ਤੇਰ ਮੇਰ
ਹਾਂ,
ਉਹ ਖਰਚਾ ਵੱਧ ਗਿਆ ਫਿਰ।
ਬਹੁਤ ਆ ਗਈ।
ਹੁਣ ਖਰਚਾ ਵੱਧ ਗਿਆ।
ਹਾਂ, ਕਿਉਂਕਿ ਪਹਿਲਾਂ ਪਿਆਰ ਤਾਂ ਹੁਣ ਪਿਆਰ ਨਹੀਂ ਰਿਹਾ।
ਉਹ ਪਿਆਰ ਵੀ ਤਾਂ ਪਹਿਲਾਂ ਜਿੱਕਣਾ ਪਾਪੇ ਹੀ ਪੰਜ ਭਾਈ ਤੇ ਮੈਂ ਕਹਿੰਦਾ ਕੀਲਾ ਸ਼ਾਮ ਨੂੰ ਕਰ ਦਿੰਦੇ ਨੇ ਗਡਾਈ ਦਾ।
ਹਾਂ,
ਅਸੀਂ ਕਰਦੇ ਤੇ
ਉਹੀ ਗੱਲ ਆ ਨਾ।
ਹਾਂ।
ਜਾਂ ਉੱਠਦੇ ਨਹੀਂ ਤੇ ਹੈਗੇ ਜਾਂ ਕੰਮ ਕਰਨੀ ਧਿਆਨ ਤਾਂ
ਬਿਲਕੁਲ ਬਿਲਕੁਲ ਅਸੀਂ ਸਵੇਰ ਨੂੰ ਰੇਹੜੀ ਤਿਆਰ ਕਰ ਦਿੰਦੇ ਤੇ ਸ਼ਾਮ ਨੂੰ ਵੱਢਣੀ ਧਾਨਾਂ ਦੀ ਹੈ, ਸਵੇਰੇ ਸਾਜਰੇ ਝਾੜ ਕੇ ਉਹ ਤੋੜ ਦੇਣਾ ਉੱਪਰ ਪਿੱਛੇ ਵੱਢਣੇ ਆ।
ਹੂੰ ਹੂੰ ਹੂੰ
ਪੰਜ ਜਣੇ ਜਾਂ ਲੱਗ ਜਾਂਦੇ ਤਾਂ ਅਸੀਂ ਰੇਹੜੀ ਪਰ ਦਸ ਬਾਰਾਂ ਕੁਇੰਟਲ ਪੈਂਦੇ ਤੇ
ਜ਼ਿਆਦਾ ਜਿਹੜੇ ਨਹੀਂ ਹੁੰਦਾ।
ਹੂੰ।
ਹਾਂ
ਦਸ ਬਾਰਾਂ ਕੁਇੰਟਲ ਅਸੀਂ ਸਵੇਰ ਨੂੰ ਨੌ ਵਜੇ ਤੱਕ ਝਾੜ ਦਿੰਦੇ ਤੇ।
ਪਾਲ ਕਹਿੰਦਾ, ਆਹ ਠੇਕੇਦਾਰ ਪਾਲ ਜਿਹੜਾ ਕਹਿੰਦਾ ਤਾਰੇ ਬਾਬੇ ਰਾਂ ਦਾ ਕੋਈ ਖੁਰਪਾ ਨਹੀਂ ਚੱਕ ਸਕਦਾ, ਕਹਿੰਦਾ ਪੰਜੇ ਖੱਬੂ ਤੇ ਇੱਕ ਸਾਈਡ ਤੇ ਘਸਾ ਰੱਖਦੇ ਤੇ, ਕਹਿੰਦਾ ਬਾਕੀਆਂ ਦੇ ਸੱਜੇ ਹੱਥ ਚੱਲਦੇ ਤੇ, ਇਹ
ਹੂੰ,
ਅਜੇ
ਕਹਿੰਦਾ ਇੱਕ ਸਾਈਡ ਤੇ ਟੇਢਾ ਹੀ ਘਸਾਇਆ ਹੁੰਦਾ ਦਾ ਖੁਰਪਾ।
ਕੱਬੂ ਚੱਲਦਾ ਕੰਮ।
ਹਾਂ।
ਉਹ ਬਸ ਟਾਈਮ ਤਾਂ ਉਹ।
ਮੇਰੇ ਮੇਰੇ ਜਿੰਨੀ ਗੜਾਈ ਕੋਈ ਨਹੀਂ ਕਰ ਸਕਦਾ।
ਹਾਂ
ਅੱਛਾ।
ਮੇਰੇ ਦੋ ਹੱਥ, ਮੇਰਾ ਖੱਬੂ ਹੱਥ ਜ਼ਿਆਦਾ ਚੱਲਦਾ ਤਾ, ਸੱਜੇ ਨੂੰ ਵੀ ਮੈਂ ਪੂਰਾ ਲਾਇਆ ਹੋਇਆ ਤਾ।
ਹਾਂ,
ਮੈਂ ਉੱਨੀ ਵਾਰਡ ਪਰ ਇੱਧਰ ਨੂੰ ਰੱਖਣੀ, ਉੱਨੀ ਇੱਧਰ ਨੂੰ।
ਬਰਾਬਰ ਬੱਲੇ ਹੱਥਾਂ ਨਾਲ ਚਲਾਈ ਜਾਣਾ।
ਹਾਂ, ਜਿਹੜਾ ਇੱਕ ਪਾਸੇ ਚਲਾਊਗਾ ਉਹਦੇ ਅੱਧੇ ਹੱਥ ਚੱਲਦਾ ਨਹੀਂ ਰਹਾ,
ਹਾਂ,
ਹਾਂ, ਫਾਟ ਉਨੀ ਵੱਧ ਚੌੜੀ ਚੱਲ ਜਾਣੀ।
ਮੇਰਾ ਤਾਂ ਵੱਲੇ ਹੱਥ ਚੱਲਦਾ। ਫਾਂਟ ਫਾਂਟ ਪੂਰੀ ਚੌੜੀ ਲੈ ਜਾਣੀ,
ਹਾਂ
ਫਿਰ ਥੱਕਦੇ ਨਹੀਂ।
ਤਜਰਬਾ ਦਾ ਬਾਈ।
ਤੇ ਹੁਣ ਇੱਕ ਵਾਲੇ ਦਾ ਤਾਂ ਥੱਕਣਾ।
ਹਾਂ
ਮੇਰੇ ਤਾਂ ਮੈਂ ਦੁਬਾਰਾ ਇੱਧਰ ਤੇ ਲਿਆ, ਇੱਧਰ ਦੂਏ ਨੂੰ ਫੜ ਲੈਣਾ, ਇੱਧਰ ਦੂਏ ਨੂੰ ਫੜ ਲੈਣਾ।
ਹਾਂ
ਆ ਫਿਰ ਤੁਸੀਂ ਕਰ ਲਿਆ ਨਾ ਵੀ ਆਪਣੀ ਦੋਹੇ ਹੱਥ ਚਲਾਉਣੇ ਹੈ।
ਹਾਂ, ਦੋ ਯਾਨੀ ਮੈਂ ਦਾਤੀ ਜ਼ਿਆਦੇ ਖੱਬੇ ਗੱਲ ਚਲਾਉਂਦਾ, ਮੇਰੀ ਕਣਕ ਵੱਢਣੇ ਨੂੰ ਖੱਬੂ ਦਾਤੀ।
ਹਾਂ
ਜਿਹੜੀ ਹੁਣ ਦਾਤੀ ਹੈ ਤੁਹਾਡੇ ਕੋਲ ਵੀ ਉਹ ਸੱਜੀ ਚੱਲਦੀ ਸਭ?
ਉਹ ਸੱਜੀ ਆ,
ਨਾ ਹੁਣ ਮੈਂ ਸੱਜੇ ਗੱਲ ਹੀ ਥੋੜੇ ਇੱਧਰ ਸੱਜੇ ਗੱਲ ਵੱਢ ਲੈਣਾ, ਜਾਂ ਹੁਣ ਕਣਕ ਵੱਢਣੀ ਤੇ ਜ਼ਿਆਦਾ ਚੱਲਣਾ ਤਾਂ ਫਿਰ ਚੱਲਦਾ ਨਹੀਂ ਫਿਰ ਖੱਬੇ ਗੱਲ ਵੱਢਣੀ, ਸੱਜੇ ਗੱਲ ਵੱਢਣਾ।
ਅੱਛਾ ਜੀ, ਚੱਲਦਾ ਨਹੀਂ।
ਹੂੰ।
ਠੀਕ ਹੈ।
ਪੁੱਠੀ ਦਾਤੀ ਦੀ ਤੇਰੇ ਕੋਲ।
ਪੁੱਠੀ ਦਾਤੀ ਸੀ, ਜਾਣੀ ਦਾਤੀ ਸਿੱਧੀ ਬਣਾ ਦਿੰਦੇ ਤੇ ਉਹ ਉੱਥੇ ਦੂਏ ਪਾਸੇ ਦੂਏ ਪਾਸੇ ਨੂੰ ਜੁੜ ਦਿੰਦੇ ਤੇ।
ਹਾਂ, ਉਹਨੂੰ ਪੁੱਠੀ ਲਾ ਦੇਣਾ।
ਹਾਂ,
ਹੂੰ।
ਸਮਾਂ ਤਾਂ ਹੁਣ ਤਾਂ ਮਸ਼ੀਨ ਆਉਂਦੀ ਆ ਸ਼ਾਮ ਨੂੰ ਪੰਜਾਹ ਕਿੱਲੇ ਵੱਢ ਕੇ ਆਓ ਗਈ ਜੀ ਗਈ ਕਣਕ
ਆ ਗਏ ਜੀ ਟਰਾਲੀ 'ਚ ਪਾ ਕੇ ਵਿਹਲੇ ਹੋ ਗਏ।
ਹਾਂ ਹਾਂ ਹਾਂ, ਤਾਂ ਆਏ ਜਦ ਜਦ ਬੋਹਲ ਪਰ ਪਹਿਲਾਂ ਅਸੀਂ ਐਨ ਨਿਖਾਰ ਕੇ ਉੱਪਰ ਦਾਤੀ ਕੱਢਣੀ ਹੈ
ਆਓ ਵਿਹਲੇ।
ਹੂੰ।
ਵੀ ਤੇ ਪਰੋਂ ਦਾਤੀ ਲੋਹਾ ਕੱਢ ਦੇ।
ਹਾਂ,
ਹਾਂ, ਹੁਣ ਹੁਣ ਤਾਂ ਟਰਾਲੀ 'ਚ ਪਤਾ ਵੀ ਨਹੀਂ ਲੱਗਦਾ ਵੀ ਕਦ ਗਈ ਉੱਥੇ ਪਾ ਕੇ ਲੈ ਕੇ।
ਸਹੀ ਗੱਲ ਹੈ।
ਨਹੀਂ, ਬੋਹਲ ਨੂੰ ਸਜਾਉਣਾ ਐ ਅੜਾ ਅੜਾ ਕੇ। ਹਾਂ, ਕਣਕ ਦੇ ਬੋਹਲ ਜਿਹਾ ਲਾ ਦਿੰਦੇ ਤੇ ਐਂ ਕਣਕ ਨੂੰ ਅੜਾ ਅੜਾ ਕੇ ਐਡੀ ਢੇਰੀ ਢੇਰੀ,
ਬੋਲ ਕਿਆ ਹੁੰਦਾ ਮੈਨੂੰ ਤਾਂ ਨਹੀਂ ਸਮਝ। ਅੱਛਾ ਅੱਛਾ ਢੇਰੀ।
ਆਲੇ ਦੁਆਲੇ।
ਹਾਂ ਹਾਂ
ਤੁਸੀਂ ਢੇਰੀ ਕਹੋ, ਅਸੀਂ ਬੋਹਲ ਕਹਿੰਦੇ ਯਾਰ ਵੀ ਬੋਹਲ ਲਾਤਾ ਜੀ,
ਉਹਦੇ ਪਰ ਦਾਤੀ ਕੱਢਣੀ ਬਾਅਦ ਮਾ ਵੀ ਕੰਮ ਹੋ ਗਿਆ।
ਹਾਂ।
ਵੀ ਕੰਮ ਹੋ ਗਿਆ। ਹਾਂ,
ਦਾਤੀ ਤੂੰ ਕਹਿੰਦਾ ਵੀ ਤੇਰਾ ਮੋਰਚਾ ਫਤਿਹ ਆ ਵੀ ਤੈਂ ਵੱਢੀ ਆ ਤਾਂ ਇੱਥੇ ਤੱਕ ਪਹੁੰਚ ਗਿਆ ਕੰਮ।
ਹਾਂ, ਚੰਡੀਗੜ੍ਹ ਤੀ, ਚੰਡੀਗੜ੍ਹ ਤੀ, ਚੰਡੀਗੜ੍ਹ ਤੀ।
ਇੱਥੇ ਤੱਕ ਵੀ ਤਾਂ ਦੇਖ ਲਾ, ਅਸੀਂ ਸੌ ਭਰੀ ਪਹਿਲਾਂ ਤਾਂ ਫੁੱਲਣੇ ਸਵੇਰੇ ਜਾਂ ਸ਼ਾਮ ਨੂੰ ਕੱਢਣ ਵਾਲਾ ਮਹੀਨੇ ਪੈਣਾ, ਦੂਜੇ ਦਿਨ ਫੇਰ ਫੁੱਲ, ਦੂਜੇ ਦਿਨ ਬੋਲਨੇ ਦਸ ਕਿੱਲਾਂ ਤਾਂ ਇੱਕ ਸੌ ਭਰੀ ਨੂੰ ਬੋਲ ਲਿਆ ਸੀ
ਹੂੰ ਹਾਂ ਹਾਂ
ਬੱਲੇ ਬੱਲੇ।
ਹਾਂ
ਡਰਮੀ ਦਾ। ਜਦ ਡਰਮੀ ਚੱਲਦੀ ਹੁੰਦੀ ਸੀ, ਮਸੀ ਸੌ ਭਰੀ ਕੱਢ ਹੁੰਦੀ ਸੀ ਸਾਰੀ ਰਾਤ ਵਿੱਚ, ਸਾਰੀ ਰਾਤ ਚੱਲਦੀ ਸੀ।
ਹਾਂ
ਇੱਕ ਜਣਾ ਲਿਆਉਣੇ ਵਾਲਾ, ਦੋ ਜਣੇ ਇੱਧਰ ਉਡਾਉਣੇ ਵਾਲੇ, ਸੌ ਭਰੀ ਕੱਢ ਦਿੰਦੇ ਸੀ ਮੋਟਰ।
ਹਾਂ ਹਾਂ। ਉਹ ਤਾਂ ਮੇਰੇ ਵੀ ਸੋਝੀ ਚ ਆ ਮੈਨੂੰ
ਇਹੀ ਮੋਟਰ
ਸਾਰੀ ਦਿਹਾੜੀ ਚੱਲਦੀ ਰਹਿੰਦੀ ਸੀ।
ਜਾਣੀ ਮੇਰੇ ਕਲਾੜੀ ਵੀ ਯਾਦ ਆ ਰਹੇ ਮੋਟਰ ਪਰ।
ਮੈਨੂੰ ਮੈਨੂੰ ਤੇ ਡਰਮੀ ਵੀ ਯਾਦ ਆ ਜਿਹੜੀ ਆਪਣੀ ਨੀਲੇ ਰੰਗ ਦੀ ਹੁੰਦੀ ਸੀ।
ਡਰਾਮੀ ਦਾ ਮੇਰੇ ਉਹ ਖੇਤ ਦੀ ਯਾਦ ਆ।
ਹਾਂ, ਉਹਨੂੰ ਮੋਟਰ ਫਿੱਟ ਕਰਕੇ ਚਲਾਉਣੀ, ਕਦੇ ਇੰਜਣ ਫਿੱਟ ਕਰਕੇ ਚਲਾਉਣਾ।
ਡਰਮੀ ਕੇ ਵੀ ਜਦ ਜਦ ਇਹੀ ਕਹਿੰਦੇ ਤੇ ਵੀ ਸੌ ਭਰੀ ਤਾਂ ਨਿਕਲ ਗਈ, ਕਿਤੇ ਅਸੀਂ ਦਸ ਭਰੀਆਂ ਦੇ ਦਸ ਦਿਨ ਚ ਕੱਢਦੇ ਤੇ ਬਲਦਾਂ ਦੇ
ਬਹੁਤ ਆ। ਹਾਂ ਹਾਂ
ਸਹੀ ਗੱਲ ਹੈ।
ਦਸ ਭਰੀਆਂ ਗਾਉਣੀਆਂ ਦਸ ਦਿਨ ਚ ਕਰਨੀ ਚੱਲਦੀ। ਉਹ ਹੌਲੀ ਹੌਲੀ ਬਲਦਾਂ ਨੂੰ ਉੱਪਰ ਘੁਮਾਈ ਜਾਣਾ, ਤੂੜੀ ਜਿਹੀ ਬਣਨੀ ਤਾਂ ਦਾਣੇ ਨਿਕਲਣੇ।
ਹਾਂ ਹੂੰ
ਇਹ ਕਹਿੰਦੇ ਸੌ ਭਰੀ ਨਿਕਲਣ ਲੱਗੀ ਬਹੁਤ, ਜਾਂ ਸਾਨੂੰ ਵੀ ਬਹੁਤ।
ਹਾਂ।
ਤਰੱਕੀ ਕਰੀ ਗਾ, ਫਿਰ ਖੁਸ਼ੀ ਹੋਈ ਵੀ ਇੰਨਾ ਕੰਮ ਹੋ
ਹਾਂ,
ਹੂੰ
ਗਿਆ।
ਹੁਣ ਗਾਂ ਉਸ ਤੋਂ
ਹੁਣ
ਆ ਬਾਈ ਬੈਠਾ
ਬਾਅਦ।
ਹੁਣ ਵੀ ਤਾਂ ਖੁਸ਼ੀ ਹੁੰਦੀ ਹੈ ਜਾਂ ਮਸ਼ੀਨ
ਉੱਥੇ, ਬਾਈ ਬੈਠਾ ਉੱਥੇ, ਕਹਿੰਦਾ ਯਾਰ ਇਹੋ ਜਿਹਾ ਕੰਮ ਹੋਣਾ ਚਾਹੀਦਾ ਵੀ ਜਿਹੜੇ ਟੋਕਰੀਆਂ ਗਲਪਾਂ ਸਮਾਨ ਲੱਗੇ ਤੇ ਨਾ ਅੜਾ ਅੜਾ ਕੇ ਤੇ ਇਹਨੂੰ ਅੱਜ ਕੱਲ੍ਹ ਲੱਦੇ ਕਰਦੇ ਤੇ ਕਣਕ ਨੂੰ।
ਹਾਂ,
ਕਹਿੰਦਾ ਇਹੋ ਜਿਹਾ ਕੰਮ ਹੋਣਾ ਚਾਹੀਦਾ ਜਿਹੜਾ ਆਪਾਂ ਟੋਕਰੀਆਂ ਗੱਲ ਲੱਦੀ ਟਰਾਲੀਆਂ ਪਰ ਉਹਦੇ ਲਈ ਟੋਕਰੀਆਂ ਤੇ ਵੀ ਹੁਣ ਤਾਂ ਮਸ਼ੀਨ ਵਿੱਚ ਪਾਉਂਦੀ, ਉਹ ਉਹ ਵੀ
ਅੱਛਾ।
ਟੋਕਰੀ ਕਹੀ ਲਾਉਣ ਦੀ ਵੀ ਨਹੀਂ ਲੋੜ ਪੈਂਦੀ।
ਕਹਿ ਦਿੰਦੇ ਵੀ ਸਾਤੇ ਹੁਣ ਕਹੀ ਸਾਤੇ ਕਹੀ ਨਹੀਂ ਚੱਲਦੀ
ਉਹ ਸੋਚਦਾ ਤਾਂ
ਹਾਂ
ਹੂੰ
ਵੀ ਵਿੱਚ ਉਹ ਮਸ਼ੀਨ ਵਾਲਿਆਂ ਨੂੰ ਕਹੀ ਨਾ ਅੱਗੇ ਪਿੱਛੇ ਕਰ।
ਹਾਂ, ਉੱਪਰ ਢੇਰੀ ਲਾ ਵੀ
ਹਾਂ।
ਹਾਂ ਹਾਂ ਹਾਂ,
ਇੱਧਰ ਨੂੰ ਤੋਰਦਾ, ਉੱਧਰ ਨੂੰ ਤੋਰ ਲਾ।
ਫਰਕ ਪੈ ਗਿਆ।
ਜਦ ਵੀ ਬਦਲ ਵੀ ਟੋਕਰੀਆਂ ਗੱਲਾਂ ਤੋਂ ਹੋਣੀ ਚਾਹੀਦੀ ਹੈ।
ਜਾਣੀ ਉਹ ਸੋਚਦੀ।
ਹੂੰ।